ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਆਓ ਸਰਵਣ ਕਰਦੇ ਹਾਂ ਸ੍ਰੀ ਗੁਰੂ ਰਾਮਦਾਸ ਜੀ ਦਾ ਨਿਤਨੇਮ, ਨਿਤ ਦਾ ਕਰਮ ਕੀ ਸੀ, ਉਹਨਾਂ ਦੀ ਮਰਿਆਦਾ ਕੀ ਸੀ। ਸ੍ਰੀ ਗੁਰੂ ਰਾਮਦਾਸ ਜੀ ਰਾਤ ਰਹਿੰਦੀ ਜਾਗਦੇ, ਸੀਤਲ ਜਲ ਨਾਲ ਇਸ਼ਨਾਨ ਕਰਨ ਉਪਰੰਤ ਸਮਾਧੀ ਲਗਾਉਂਦੇ। ਰਾਖੇ ਅੰਤਰ ਬਿਰਤ ਟਿਕਾਏ, ਮਹਿਮਾ ਪ੍ਰਕਾਸ਼ ਵਰਤਿਕ ਦੇ ਸ਼ਬਦਾਂ ਵਿੱਚ ਫਿਰ ਆਪਣੇ ਸਰੂਪ ਮੇ ਲੀਨ ਹਿੱਤੇ। ਨਿਤ ਪ੍ਰਤ ਗੁਰ ਕੋ ਹਿਮ ਵਿਵਹਾਰ, ਜਾਮ ਜਾਮਣੀ ਨਿੰਦਰਾ ਢਾ ਡਾਰ। ਨਿਤ ਕਰ ਕਿਰਿਆ ਸੋਚ ਕੋ ਧਰੈ, ਸੀਤਲ ਜਲ ਮਹਿ ਮਜਨ ਕਰੈ। ਪੁੰਨ ਸਮਾਧ ਕੋ ਲੇਤ ਲਗਾਏ, ਰਾਖੈ ਅੰਤ ਬਿਰਤ ਟਿਕਾਏ। ਨਿਰ ਵਿਕਲਪ ਨਿਜ ਪਦ ਸੁਖ ਲੀਨ, ਆਸਣ ਥਿਰੇ ਅਡੋਲ ਪ੍ਰਬੀਨ। ਪ੍ਰਭਾਤੇ ਹੀ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਚੱਲ ਕੇ ਉਸ ਥਾਂ ਆਉਂਦੇ ਜਿੱਥੇ ਹੁਣ ਹਰਿਮੰਦਰ ਸਾਹਿਬ ਬਣਿਆ ਹੋਇਆ ਹੈ। ਉੱਥੇ ਹੀ ਦੀਵਾਨ ਸਜ ਜਾਂਦਾ, ਸੰਗਤਾਂ ਉਡੀਕ ਕਰ ਰਹੀਆਂ ਹੁੰਦੀਆਂ, ਕੀਰਤਨ ਹੁੰਦੇ। ਕੀਰਤਨ ਦੀ ਸਮਾਪਤੀ ਉਪਰੰਤ ਲੰਗਰ ਤਿਆਰ ਹੋਣ ਦੀ ਆਵਾਜ਼ ਪੈਂਦੀ। ਆਪ ਜੀ ਸੰਗਤ ਸਮੇਤ ਲੰਗਰ ਵਿੱਚ ਪੁੱਜਦੇ। ਹਰ ਊਚ ਨੀਚ, ਗਰੀਬ ਅਮੀਰ, ਧਨੀ ਰੰਕ ਨੂੰ ਇੱਕੋ ਜਿਹਾ ਪ੍ਰਸਾਦਾ ਮਿਲਦਾ। ਆਪ ਵੀ ਸੰਗਤ ਵਿੱਚ ਬੈਠ ਹੀ ਪ੍ਰਸਾਦਾ ਛਕਦੇ ਸਨ। ਉਸ ਉਪਰੰਤ ਕੁਝ ਚਿਰ ਆਰਾਮ ਕਰਦੇ ਅਤੇ ਫਿਰ ਉੱਠਦੇ ਸਾਰ ਉਸਾਰੀ ਦੇ ਕਾਰਜਾਂ ਨੂੰ ਦੇਖਣ ਲਈ ਚੱਲ ਪੈਂਦੇ। ਸੇਵਾ ਵੀ ਪਹਿਲਾਂ ਵਾਂਗ ਹੀ ਕਰਦੇ। ਫਿਰ ਇਸ਼ਨਾਨ ਕਰਕੇ ਸੰਗਤ ਵਿੱਚ ਪੁੱਜਦੇ। ਸ਼ਾਮ ਨੂੰ ਵੀ ਸੰਗਤ ਇਕੱਠੀ ਹੁੰਦੀ ਸੀ। ਸ਼ਾਮ ਨੂੰ ਕਥਾ ਕਰਨ ਖਾਸ ਕਰ ਅੰਮ੍ਰਿਤ ਵੇਲੇ ਦੇ ਸਤਸੰਗਤ ਕਰਨ ਤੇ ਬਹੁਤ ਹੀ ਜ਼ੋਰ ਦਿੰਦੇ ਤੇ ਆਪ ਜੀ ਨੇ ਉਪਦੇਸ਼ ਦਿੰਦੇ। ਹਰ ਧਨ ਰਤਨ ਜਵੇਹਰ ਮਾਨਕ ਹਰ ਧਨੈ ਨਾਲ, ਅੰਮ੍ਰਿਤ ਵੇਲੇ ਵਤੇ ਹਰ ਭਗਤੀ ਹਰ ਲਿਵ ਲਾਈ। ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਲਾਹੌਰ ਤੋਂ ਭਾਈ ਸਹਾਰੀ ਮੱਲ ਅਤੇ ਕਈ ਹੋਰ ਸਿੱਖ ਸੰਬੰਧੀ ਚਿਰ ਤੋਂ ਅਰਜ਼ੋਈਆਂ ਕਰ ਰਹੇ ਸਨ ਕਿ ਆਪਣੀ ਜਨਮ ਭੂਮੀ 'ਚ ਇੱਕ ਵਾਰੀ ਚਰਨ ਲਾਹੌਰ ਜ਼ਰੂਰ ਪਾਓ। ਪਹਿਲਾਂ ਕੁਝ ਸਮਾਂ ਗੋਇੰਦਵਾਲ ਤੇ ਫਿਰ ਸ੍ਰੀ ਅੰਮ੍ਰਿਤਸਰ ਉਸਾਰੀ ਵਿੱਚ ਲੱਗ ਜਾਣ ਕਾਰਨ ਬਾਹਰ ਨਿਕਲਣ ਨਾ ਹੋਇਆ। ਹੁਣ ਜਦ ਸੰਭਾਲ ਚੰਗੀ ਹੋ ਗਈ ਅਤੇ ਪ੍ਰਿਥੀ ਚੰਦ ਦੀ ਵੀ ਸੇਵਾ ਦੇ ਕਾਰਜ ਨੂੰ ਸੰਭਾਲ ਲਿਆ ਤਾਂ ਆਪ ਜੀ ਲਾਹੌਰ ਜਾਣਾ ਮੰਨ ਗਏ। ਸੇਵਾ, ਭਗਤੀ, ਉਪਕਾਰ, ਦਇਆ, ਉਦਾਰਤਾ ਗੁਣਾਂ ਨਾਲ ਭਰਪੂਰ ਅਤੇ ਨਿਮਰਤਾ ਦੀ ਮੂਰਤ ਦੇਖ ਲਾਹੌਰ ਨਿਵਾਸੀ ਗਦ-ਗਦ ਹੋਈ ਜਾਣ। ਗੁਰੂ ਰਾਮਦਾਸ ਜੀ ਪਹਿਲਾਂ ਕੁਝ ਚਿਰ ਆਪਣੇ ਨਿੱਜੀ ਮਕਾਨ ਵਿੱਚ ਹੀ ਟਿਕੇ। ਆਪਣੇ ਘਰ ਨੂੰ ਪਿੱਛੋਂ ਧਰਮਸ਼ਾਲਾ ਦੇ ਨਾਲ ਦੇ ਮਕਾਨ ਨੂੰ ਦੀਵਾਨਖਾਨਾ ਬਣਾ ਦਿੱਤਾ, ਵੱਡਾ ਖੂਹ ਵੀ ਲਵਾ ਦਿੱਤਾ। ਅੰਮ੍ਰਿਤ ਵੇਲੇ ਆਸਾ ਦੀ ਵਾਰ ਲਗਾਉਣ ਦੀ ਮਰਿਆਦਾ ਲਾਹੌਰ ਤੋਂ ਹੀ ਆਰੰਭ ਕੀਤੀ, ਕਿਉਂਕਿ ਲਾਹੌਰ ਵਿਖੇ ਹੀ ਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਦੀਆਂ ਪੌੜੀਆਂ, ਪਹਿਲੀਆਂ ਪੰਦਰਾਂ ਪੌੜੀਆਂ ਭਾਈ ਦੁਨੀ ਚੰਦ ਦੀ ਡਿਉਢੀ ਉਚਾਰ ਗਈਆਂ ਸਨ। ਗ੍ਰਹਿ ਨੂੰ ਧਰਮਸਾਲ ਬਣਾਉਣ ਉਪਰੰਤ ਆਪ ਜੀ ਰਿਸ਼ਤੇ ਵਿੱਚ ਵੱਡੇ ਭਾਈ ਸਹਾਰੀ ਮੱਲ ਦੇ ਘਰ ਜਾ ਟਿਕੇ। ਭਾਈ ਗੁਰਦਾਸ ਜੀ ਨੇ ਭਾਈ ਸਹਾਰੀ ਮੱਲ ਨੂੰ ਸਨਮੁਖ ਸਿੱਖ ਲਿਖਿਆ ਹੈ। ਗੁਰੂ ਅਰਜਨ ਦੇਵ ਜੀ ਕਿਉਂਕਿ ਉਹਨਾਂ ਨੂੰ ਤਾਇਆ ਜੀ ਕਰਕੇ ਬੁਲਾਉਂਦੇ ਸਨ, ਸੋ ਭਾਈ ਜੀ ਨੇ ਵੀ ਤਾਇਆ ਸਹਾਰੀ ਕਰਕੇ ਲਿਖਿਆ। ਭਾਈ ਮਨੀ ਸਿੰਘ ਜੀ ਲਿਖਦੇ ਹਨ ਕਿ ਭਗਤ ਅਕਰੂਰ ਨਿਆਰੀ ਹਿਰਦੇ ਸ੍ਰੀ ਗੁਰੂ ਅਮਰਦਾਸ ਜੀ ਦੇ ਹਜ਼ੂਰ ਵਿੱਚ ਆਪ ਦੀ ਸੇਵਾ ਵਿੱਚ ਜੁਟੇ ਰਹਿੰਦੇ ਸਨ। ਇਸ ਦਾ ਜ਼ਿਕਰ ਕਵੀ ਸੰਤੋਖ ਸਿੰਘ ਨੇ ਇਸ ਤਰ੍ਹਾਂ ਕੀਤਾ ਹੈ। ਦੇਗ ਤਿਆਰ ਕਰ ਦੇਹ ਆਹਾਰਾ, ਪੰਕਤ ਕੋ ਬਿਠਾਏ ਇੱਕ ਸਾਰਾ। ਸੀਤਲ ਜਲ ਕੋ ਭਰ ਭਰ ਲਿਆਵੈ, ਬੂਝ ਬੂਝ ਸੰਗਤ ਕੋ ਪਾਵੈ। ਸੁਧਾ ਪਿਆਸਾ ਸਭ ਕੀ ਹਰੈ, ਬਾਂਛਤ ਸੁਖੋਇਨ ਦੈਬੋ ਕਰੇ। ਕਰ ਮਹਿ ਗਹਿ ਬੀਜ ਨਾ ਫੇਰ, ਬਾਇਓ ਕਰਤ ਉਸਨ ਬਹੁ ਹੇਰ। ਇਹ ਸੁਣ ਕੇ ਗੁਰੂ ਅਮਰਦਾਸ ਜੀ ਬਹੁਤ ਹੀ ਪ੍ਰਸੰਨ ਹੋਏ ਤੇ ਸ਼ਾਬਾਸ਼ ਆਖੀ ਤੇ ਕਿਹਾ, ਜਿਸ ਨੇ ਸੰਗਤਾਂ ਦੀ ਮਿਹਰ ਰੂਪ ਜਾਣ ਸੇਵਾ ਕੀਤੀ, ਨੌ ਨਿਧਾਂ ਤੇ ਅਠਾਰਾਂ ਸਿੱਧਾਂ ਉਸ ਨੂੰ ਹੀ ਮਿਲਦੀਆਂ ਹਨ। ਇਸ ਤੋਂ ਵੱਡੀ ਖੁਸ਼ਕਿਸਮਤੀ ਵੀ ਨਹੀਂ।